ਸੋ ਸੋ ਟਰੈਕਟਰ ਦੇ ਵਿੱਚ ਕਸਟਮਰ ਨੇ ਇੰਜਨ ਦੀ ਜੌਬ ਜੋ ਦੋ ਤਿੰਨ ਵਾਰੀ ਕਰਵਾ ਚੁੱਕਿਆ ਸੀ ਤੇ ਛੇ ਮਹੀਨੇ ਇੰਜਨ ਚੱਲਣ ਤੋਂ ਬਾਅਦ ਇੰਜਨ ਜਾਂਦਾ ਸੀ ਬਹਿ। ਲਓ ਸੱਜਣੋ, ਖੋਲਣ ਲੱਗ ਪਏ ਆਪਾਂ ਨੌ ਸੌ ਸੱਠ ਨੂੰ। ਇੱਕ ਤੁਸੀਂ ਕਦੇ ਵੀ ਬੈਂਡੀ ਦੇ ਉੱਪਰ ਡਬਲ ਜੈਨ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਚਲੋ ਸੱਜਣੋ, ਆਪਾਂ ਲਿਫਟ ਪੰਪ ਕਰਤੇ ਫਿੱਟ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Gnt Bargari ਤੇ। ਆਓ ਸੱਜਣੋ, ਗੱਲਬਾਤ ਕਰਦੇ ਹਾਂ ਆਪਾਂ ਜੋ ਆਪਣੇ ਕੋਲੇ ਨੌ ਸੌ ਸੱਠ ਟਰੈਕਟਰ ਜੋ ਮਲੋਟ ਤੋਂ ਖੁੱਲਿਆ ਵਾ ਸੀ, ਪਿਛਲੇ ਵੀਹ ਤੋਂ ਪੱਚੀ ਦਿਨਾਂ ਤੋਂ ਆਇਆ ਵਾ ਸੀ ਟਰੈਕਟਰ ਆਪਣੇ ਕੋਲੇ। ਸੋ ਸੋ ਟਰੈਕਟਰ ਦੇ ਵਿੱਚ ਕਸਟਮਰ ਨੇ ਇੰਜਨ ਦੀ ਜੌਬ ਜੋ ਦੋ ਤਿੰਨ ਵਾਰੀ ਕਰਵਾ ਚੁੱਕਿਆ ਸੀਗਾ, ਪਰ ਲੇਕਿਨ ਉਹਦੇ ਵਿੱਚ ਇੰਜਨ ਤੁਹਾਡਾ ਇਹਨਾਂ ਦਾ ਚੱਲਦਾ ਸੀ ਸਿਰਫ ਛੇ ਮਹੀਨੇ ਤੇ ਛੇ ਮਹੀਨੇ ਇੰਜਨ ਚੱਲਣ ਤੋਂ ਬਾਅਦ ਇੰਜਨ ਜਾਂਦਾ ਸੀ ਬਹਿ, ਤੇ ਉਹਦੇ ਵਿੱਚ ਰੀਜ਼ਨ ਨਹੀਂ ਲੱਭ ਰਿਹਾ ਸੀ ਕਿੱਥੇ ਇਹਦੇ 'ਚ ਨੁਕਸ ਸੀਗਾ। ਸੋ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹਦੇ ਰੀਜ਼ਨ ਬਾਰੇ ਤੇ ਨੁਕਸ ਬਾਰੇ ਦੱਸਾਂਗੇ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਤੇ ਆਓ ਅੱਜ ਪਹਿਲਾ ਪਾਰਟ ਇਹਦਾ ਸਟਾਰਟ ਕਰਦੇ ਹਾਂ ਆਪਾਂ। ਪਹਿਲੇ ਪਾਰਟ ਦੇ ਵਿੱਚ ਤੁਹਾਨੂੰ ਇਹਦਾ ਕੀ ਕਾਰਨ ਸੀ ਇੰਜਨ ਖੁੱਲਣ ਦਾ ਉਹ ਦਿਖਾਵਾਂਗੇ। ਬਾਕੀ ਤੁਹਾਨੂੰ ਕ੍ਰੈਂਕ ਵਗੈਰਾ ਦੀ ਫਿਟਿੰਗ ਇਸ ਪਾਰਟ ਦੇ ਵਿੱਚ ਦਿਖਾਵਾਂਗੇ ਜੋ ਜੋ ਇੰਜਨ ਦਾ ਅੱਜ ਫਿਟਿੰਗ ਕਰਦੇ ਹਾਂ ਆਪਾਂ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ ਤੇ ਆਓ ਤੁਹਾਨੂੰ ਵਿਖਾਉਂਦੇ ਆ ਅੱਜ ਦਾ ਵਰਕ। ਲਓ ਸੱਜਣੋ, ਖੋਲਣ ਲੱਗ ਪਏ ਆਪਾਂ ਨੌ ਸੌ ਸੱਠ ਨੂੰ। ਤੇ ਦੇਖੋ ਜਲਦੀ ਜਲਦੀ ਆਪਾਂ ਖੋਲਦੇ ਆਂ, ਕਿਉਂਕਿ ਇਸ ਟਰੈਕਟਰ ਦਾ ਭਰਾ ਨੇ ਪਹਿਲਾਂ ਆਪਣੇ ਪਿੰਡ ਤੋਂ ਇੰਜਨ ਦਾ ਕੰਮ ਕਰਵਾਇਆ ਸੀਗਾ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ, ਪਰ ਲੇਕਿਨ ਹੋਇਆ ਕਿ ਥੋੜੇ ਟਾਈਮ ਬਾਅਦ ਫੇਰ ਦੁਬਾਰਾ ਇਹ ਟਰੈਕਟਰ ਬਲੋ ਤੇ ਵਗੈਰਾ ਸਾਰਾ, ਕਾਰਨ ਕੀ ਸੀ, ਦੁਬਾਰਾ ਫੇਰ ਬਲੋ ਇਹਦੇ ਆਉਣ ਲੱਗ ਪਈ। ਤੇ ਚਲੋ ਸੱਜਣੋ, ਬਾਕੀ ਜਲਦੀ ਜਲਦੀ ਖੋਲ ਕੇ ਦੇਖਦੇ ਆਂ ਕਿਹੜੀ ਜਗ੍ਹਾ ਤੇ ਕਿੱਥੇ ਫਾਲਟ ਰਿਹਾ ਟਰੈਕਟਰ ਦੇ ਵਿੱਚ ਤੇ ਕੀ ਕਾਰਨ ਇਸ ਟਰੈਕਟਰ ਦਾ ਹੋਇਆ। ਬਾਕੀ ਐਕਚੁਅਲੀ ਆਪਾਂ ਨੂੰ ਮੇਨ ਮੇਨ ਕਾਰਨ ਇਹਦਾ ਕੁਝ ਪਤਾ ਲੱਗ ਗਏ ਹੋਣੀ। ਆ ਦੇਖੋ, ਬਾਕੀ ਏਅਰ ਕਲੀਨਰ ਦੇ ਜੈਨ ਸਹੀ ਪਏ ਨੇ ਤੇ ਆਹ ਜੈਨ ਫਟ ਗਿਆ ਤੁਹਾਡਾ। ਕਹਿਣ ਦਾ ਮਤਲਬ ਆਹ ਜਗ੍ਹਾ ਤੋਂ ਟਰੈਕਟਰ ਨੇ ਮਿੱਟੀ ਖਿੱਚੀ ਆ, ਜਿਹਦੇ ਕਾਰਨ ਕਰਕੇ ਕਸਟਮਰ ਨੂੰ ਦੁਬਾਰਾ ਪੈਸੇ ਲਾਉਣੇ ਪਏ ਟਰੈਕਟਰ ਤੇ। ਇੱਕ ਤੁਸੀਂ ਕਦੇ ਵੀ ਬੈਂਡੀ ਦੇ ਉੱਪਰ ਡਬਲ ਜੈਨ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਆਹ ਦੇਖੋ, ਇਹ ਕਿਸੇ ਜਦੋਂ ਮਿਸਤਰੀ ਨੇ ਇੰਜਨ ਇਸ ਟਰੈਕਟਰ ਦਾ ਕੀਤਾ ਤਾਂ ਆਹ ਜੈਨ ਡਬਲ ਲੱਗੇ ਹੋਏ ਸੀਗੇ। ਆਹ ਦੇਖੋ, ਪਹਿਲਾਂ ਇੱਕ ਜੈਨ ਆ ਆ ਗਿਆ, ਇੱਕ ਜੈਨ ਇਹਦੇ ਥੱਲੇ ਪਿਆਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ। ਆਹ ਲਓ, ਆਹ ਦੇਖੋ ਕਾਰਨ ਕੀ ਹੋਇਆ, ਜਦੋਂ ਮਕੈਨਿਕ ਨੇ, ਵੀਰ ਨੇ, ਆਪਣੇ ਭਰਾ ਨੇ ਜੋ ਜੈਨ ਆ ਡਬਲ ਲਾਤੇ ਸਾਰੀਆਂ ਬੈਂਡੀਆਂ ਦੇ ਉੱਪਰ, ਪਰ ਲੇਕਿਨ ਹੋਇਆ ਕੀ, ਜੋ ਜੈਨ ਸੀ ਉੱਪਰਲਾ ਆਹ ਜਗ੍ਹਾ ਵਾਲਾ ਆ ਨੀਚੇ ਵਾਲਾ ਲੱਗਿਆ ਰਹਿ ਗਿਆ ਤੇ ਉੱਪਰਲਾ ਜੈਨ ਉਤਰ ਗਿਆ ਇਹਦਾ। ਆਹ ਦੇਖੋ, ਆਹ ਜਗ੍ਹਾ ਤੋਂ ਇਹਨੇ ਮਿੱਟੀ ਖਿੱਚ ਲਈ। ਇਹੀ ਮੇਨ ਇਹਦਾ ਰੀਜ਼ਨ ਆ ਤੇ ਮੇਨ ਕਾਰਨ ਆ ਟਰੈਕਟਰ ਦੁਬਾਰਾ ਖੁੱਲਣ ਦਾ। ਬਾਕੀ ਤੁਹਾਨੂੰ ਫੇਰ ਦੁਬਾਰਾ ਨਜ਼ਰ ਮਰਾਉਂਦਾ। ਆਹ ਦੇਖੋ, ਸਾਰੀਆਂ ਬੈਂਡੀਆਂ ਦੇ ਜੈਨ ਚਿਪਕੇ ਪਏ ਨੇ। ਆਹ ਦੇਖੋ, ਤੇ ਆਹ ਦੇਖੋ, ਆਹ ਜਗ੍ਹਾ ਕਿੰਨੀ ਮਿੱਟੀ ਖਿੱਚੀ ਹੋਈ ਹੈ ਜੀ ਟਰੈਕਟਰ ਦੀ। ਤੇ ਇਹੀ ਸਿਲੰਡਰ ਦੇ ਵਿੱਚ ਇਹਦਾ ਟਰੈਕਟਰ ਦਾ ਫਾਲਟ ਆ, ਕਿਉਂਕਿ ਇਹਦੇ ਵਿੱਚ ਕਸਟਮਰ ਦਾ ਕੋਈ ਕਸੂਰ ਨਹੀਂਗਾ, ਇਹਦੇ ਵਿੱਚ ਸਿਰਫ ਫਿਟਿੰਗ ਦਾ ਹੀ ਕਸੂਰ ਆ, ਜਿਹਦੇ ਕਾਰਨ ਕਰਕੇ ਇਹ ਇੰਜਨ ਦੁਬਾਰਾ ਖੋਲ੍ਹਣ ਦੀ ਨੌਬਤ ਪੈ ਗਈ। ਤੇ ਚਲੋ ਸੱਜਣੋ, ਬਾਕੀ ਇਦਾਂ ਦੀਆਂ ਗਲਤੀਆਂ ਨਾ ਕਰਿਆ ਕਰੋ, ਕਿਉਂਕਿ ਕਸਟਮਰ ਦੇ ਪੈਸੇ ਇਹਨਾਂ ਚੀਜ਼ਾਂ ਦੇ ਬਹੁਤ ਜ਼ਿਆਦਾ ਲੱਗਦੇ ਨੇ। ਚਲੋ ਹੁਣ ਤਾਂ ਚਲੋ ਨੌ ਸੌ ਤਰੇਹਠ ਹੀ ਕਰਨਾ, ਪਰ ਨੌ ਸੌ ਤਰੇਹਠ ਕਰਨ ਦੀ ਟਰੈਕਟਰ ਨੂੰ ਜ਼ਰੂਰਤ ਨਹੀਂ ਸੀ, ਜਿਹਦੇ ਕਾਰਨ ਕਰਕੇ ਸਾਨੂੰ ਦੁਬਾਰਾ ਇੰਜਨ ਕਰਨਾ ਪਿਆ। ਬਾਕੀ ਅਸਲ ਇਹਦੀ ਸੱਚਾਈ ਤੁਸੀਂ ਦੇਖ ਹੀ ਰਹੇ ਹੋ। ਤੇ ਬਾਕੀ ਆਪਾਂ ਇਹਦਾ ਨੁਕਸ ਫੜ ਲਿਆ। ਹੁਣ ਇਸ ਟਰੈਕਟਰ ਨੂੰ ਜਲਦੀ ਜਲਦੀ ਖੋਲ੍ਹਦੇ ਹਾਂ ਤੇ ਉਸ ਤੋਂ ਬਾਅਦ ਹੋਰ ਫਾਲਟ ਚੈੱਕ ਕਰਦੇ ਕੀ ਕੀ ਇਸ ਟਰੈਕਟਰ ਦੇ ਵਿੱਚ ਡੈਮੇਜ ਹੋਇਆ, ਕਿਉਂਕਿ ਜਦੋਂ ਵੀ ਸਾਡੇ ਕੋਲ ਟਰੈਕਟਰ ਆਉਂਦਾਗਾ ਕਿਸੇ ਵੀ ਕਸਟਮਰ ਦਾ ਜਾਂ ਕੋਈ ਇਦਾਂ ਦੇ ਪ੍ਰੋਬਲਮ ਪੈ ਜਾਂਦੀ ਹੈ ਟਰੈਕਟਰ ਦੇ ਵਿੱਚ, ਤਾਂ ਉਸ ਨੂੰ ਸਭ ਤੋਂ ਪਹਿਲਾਂ ਚੈੱਕ ਕੀਤਾ ਜਾਂਦਾਗਾ ਵੀ ਇਹ ਪ੍ਰੋਬਲਮ ਇਸ ਟਰੈਕਟਰ ਦੇ ਵਿੱਚ ਕਿਉਂ ਆਈ ਤੇ ਕੀ ਕਾਰਨ ਸੀ ਇਹਦੇ ਵਿੱਚ ਵੱਡਾ। ਬਾਕੀ ਤੁਹਾਨੂੰ ਤੁਹਾਡੇ ਸਾਹਮਣੇ ਨਜ਼ਰ ਦੇ ਸਾਹਮਣੇ ਤੁਹਾਨੂੰ ਦਿਖਾਤਾ, ਕਿਉਂਕਿ ਇਦਾਂ ਕੋਈ ਨੁਕਸ ਤੁਹਾਨੂੰ ਸਾਹਮਣੇ ਨਹੀਂ ਦੱਸਦਾ ਕੋਈ, ਕਿਉਂਕਿ ਸਾਰੇ ਕੰਮ ਕਰਨ ਤੋਂ ਬਾਅਦ ਹੀ ਦੱਸਦੇ ਆ। ਤਾਂ ਪਰ ਲੇਕਿਨ ਅਸੀਂ ਜੋ ਨੁਕਸ ਹੁੰਦਾ, ਜੋ ਵੀ ਕੋਈ ਵੀ ਟਰੈਕਟਰ ਦੇ ਵਿੱਚ ਫਾਲਟ ਹੁੰਦਾ, ਤੁਹਾਡੇ ਮੂਹਰੇ ਰੱਖਦੇ ਆ, ਬਾਕੀ ਤੁਹਾਨੂੰ ਅਸੀਂ ਦਿਖਾਉਂਦੇ ਆ। ਤੇ ਚਲੋ ਸੱਜਣੋ, ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡਾ ਕੰਮ ਕਰਨ ਦਾ ਤੇ ਸਾਡਾ ਦੱਸਣ ਦਾ ਢੰਗ ਸਾਰਿਆਂ ਨਾਲੋਂ ਵੱਖਰਾ ਵੀ ਆ। ਬਾਕੀ ਜਦੋਂ ਵੀ ਤੁਸੀਂ ਜੈਨ ਵਗੈਰਾ ਸਾਰੇ ਯੂਜ਼ ਕਰੋ, ਕੰਪਨੀ ਦੇ ਯੂਜ਼ ਕਰਿਆ ਕਰੋ, ਏਜੰਸੀ ਦੇ, ਜਿਹਦੇ ਕਾਰਨ ਕਰਕੇ ਇਹ ਪ੍ਰੋਬਲਮ ਪੈਂਦੀ ਆ। ਬਾਕੀ ਤੁਸੀਂ ਦੇਖ ਹੀ ਲਿਆ ਕਿਹਦੇ ਕਾਰਨ ਕਰਕੇ ਟਰੈਕਟਰ ਇਹ ਦੁਬਾਰਾ ਇੰਜਨ ਹੋਇਆ ਟਰੈਕਟਰ ਦਾ ਤੇ ਦੁਬਾਰਾ ਇੰਜਨ ਸੀਜ਼ ਹੋਇਆ। ਤੇ ਆਓ ਖੋਲਦੇ ਦੁਬਾਰਾ ਜਲਦੀ ਜਲਦੀ, ਬਾਕੀ ਕਰੈਂਕ ਵਗੈਰਾ ਖੋਲ ਕੱਢਾਂਗੇ ਤੇ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਫਾਲਟ ਕੀ ਹੈ ਹੋਰ। ਲਓ ਸੱਜਣੋ, ਵਿਖਾਉਂਦੇ ਹਾਂ ਅੱਜ ਦਾ ਵਰਕ ਤੁਹਾਨੂੰ। ਅੱਜ ਦੇ ਵਰਕ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ, ਦੁਬਾਰਾ ਕਰਨਾ ਪਿਆ। ਤੇ ਨੰਬਰ ਦੋ ਤੇ ਆਪਾਂ ਇਹਦੀ ਜੋ ਕਰੈਂਕ ਸ਼ਾਫਟ, ਜੋ ਜੋ ਟੁਕੜੀਆਂ ਵਗੈਰਾ, ਜੋ ਪੀਸ, ਅਗਲਾ ਟਾਈਮਿੰਗ ਵਗੈਰਾ, ਕੇਮ ਵਗੈਰਾ ਆ ਜੋ ਫਿਟਿੰਗ ਕਰਾਂਗੇ ਅੱਜ ਅੱਜ ਦੇ ਦਿਨ ਦੇ ਵਿੱਚ, ਸੋ ਅੱਜ ਤੁਹਾਨੂੰ ਸਾਰੀ ਇਹਦੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੇ ਸੋ ਸੱਜਣੋ, ਤੁਸੀਂ ਜੁੜੇ ਰਹਿਣਾ ਐਂਡ ਤੱਕ। ਇੱਕ ਬਾਕੀ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਹਰ ਵੀਡੀਓ ਦੇ ਵਿੱਚ ਹਰ ਵਰਕ ਦੀ ਇਨਫੋਰਮੇਸ਼ਨ ਮਿਲ ਸਕੇ। ਤੇ ਆਓ ਕਰਦੇ ਹਾਂ ਅੱਜ ਦਾ ਵਰਕ ਸਟਾਰਟ। ਤੇ ਇੱਧਰ ਆਪਣਾ ਜੋ ਹੁਸ਼ਿਆਰਪੁਰ ਤੋਂ ਟਰੈਕਟਰ ਆਪਣੇ ਕੋਲ ਉਨਾਹਠ ਗਿਆਰਾਂ ਆਇਆ ਸੀਗਾ, ਸੋ ਇਸ ਟਰੈਕਟਰ ਦਾ ਵੀ ਆਪਣਾ ਵਰਕ ਸਟਾਰਟ ਹੋ ਚੁੱਕਿਆ ਹੈਗਾ। ਇਸ ਟਰੈਕਟਰ ਦੇ ਵਿੱਚ ਅੱਜ ਆਪਾਂ ਇੱਕ ਤਾਂ ਇਹਦਾ ਅਗਲੀਆਂ ਸ਼ਾਫਟਾਂ ਦੇ ਬੈਰਿੰਗ ਵਗੈਰਾ ਕੱਢ ਕੇ ਸੀਲਾਂ ਵਗੈਰਾ ਨਵੀਆਂ ਪਾਵਾਂਗੇ। ਨੰਬਰ ਦੋ ਤੇ ਅੱਜ ਹੋ ਸਕਦਾ ਕਲੱਚ ਅਸੈਂਬਲ ਕਰਕੇ ਆਪਾਂ ਇਹਦਾ ਇੰਜਨ ਨਾਲ ਅਟੈਚ ਕਰਾਂਗੇ। ਇਹਦਾ ਇੰਜਨ ਤੇ ਵੀ ਨਿਗਾਹ ਮਰਾ ਦਾਂ ਤੁਹਾਨੂੰ। ਆ ਇੰਜਨ ਪਿਆ ਆਪਣਾ, ਜੋ ਆਪਾਂ ਇਹ ਪਟਿਆਲੇ ਤੋਂ ਲੈ ਕੇ ਆਏ ਆ ਇੰਜਨ ਆਪਾਂ। ਤੇ ਚਲੋ ਸੱਜਣੋ, ਸਭ ਤੋਂ ਪਹਿਲਾਂ ਕਰਦੇ ਆਪਾਂ ਕਰੈਂਕ ਸ਼ਾਫਟ ਦੀ ਫਿਟਿੰਗ।
ਲਓ ਜੀ, ਆਪਣੀ ਕ੍ਰੈਂਕ ਬਿਲਕੁਲ ਫ੍ਰੀ ਆ। ਸੋ ਇਸ ਤੋਂ ਬਾਅਦ ਜੋ ਵੇਟ ਵਗੈਰਾ ਕੱਸ ਕੇ ਤੇ ਇਸ ਤੋਂ ਬਾਅਦ ਕਰਦੇ ਹਾਂ ਰੈਡੀ। ਇਸ ਤੋਂ ਮੇਨ ਸੀਲ, ਕਲਚ ਹਾਊਸਿੰਗ ਵਗੈਰਾ ਕਰਦੇ ਹਾਂ ਆਪਾਂ।
ਚਲੋ, ਇਸ ਤੋਂ ਬਾਅਦ ਆਪਾਂ ਜੋ ਇਹਦਾ ਰਾਊਟਰਿੰਗ ਲਾ ਕੇ ਹਾਊਸਿੰਗ ਦਾ ਤੇ ਹਾਊਸਿੰਗ ਨੂੰ ਆਪਾਂ ਅਟੈਚ ਕਰਤਾ ਨਾਲ, ਤੇ ਹਾਊਸਿੰਗ ਅਟੈਚ ਕਰਕੇ ਉਸ ਤੋਂ ਬਾਅਦ ਆਪਾਂ ਫਲਾਈ ਵੀਲ ਨੂੰ ਕਰਦੇ ਹਾਂ ਫੁੱਲ ਟਾਈਟ ਤੇ ਉਸ ਤੋਂ ਬਾਅਦ ਕਲੱਚ ਨੂੰ ਲਾਉਂਦੇ ਨਾਲ।
ਇਸ ਤੋਂ ਬਾਅਦ ਕਲਚ ਆਪਣਾ ਫਿੱਟ ਹੋ ਚੁੱਕਿਆ ਵਾ, ਕਰਕੇ ਪ੍ਰੈਸ ਪਲੇਟ ਫਿੱਟ। ਤਾਂ ਸੋ ਇਸ ਤੋਂ ਬਾਅਦ ਆਪਾਂ ਜੋੜ ਨੂੰ ਅਟੈਚ ਕਰਦੇ ਹਾਂ ਨਾਲ। ਚਲੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ।
ਹਾਂਜੀ ਮਿੱਤਰੋ, ਜੋ ਆਪਣਾ ਬਲੌਕ ਗੇਅਰ ਬਾਕਸ ਨਾਲ ਅਟੈਚ ਹੋ ਚੁੱਕਿਆ ਆਪਣਾ। ਸੋ ਇਸ ਤੋਂ ਬਾਅਦ ਆਪਾਂ ਹੁਣ ਇਹਦੇ ਕੇਮ ਵਗੈਰਾ, ਟਾਈਮਿੰਗ ਕਵਰ ਵਗੈਰਾ ਦੀ ਫਿਟਿੰਗ ਕਰਦੇ ਹਾਂ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ। ਚਲੋ, ਇਸ ਤੋਂ ਬਾਅਦ ਆਪਣੀ ਕੇਮ ਸ਼ਾਫਟ ਵਗੈਰਾ ਫਿੱਟ ਹੋ ਗਈ ਤੇ ਐਡਲ ਗੇਅਰ ਕਰਕੇ ਫਿੱਟ ਤੇ ਕਰਦੇ ਹਾਂ ਫਿਟਿੰਗ। ਇੱਧਰ ਆਪਣਾ ਐਡਲ ਪੈਨ ਆਪਾਂ ਕਿਰਾਂ ਪੁਰਾਣੀ ਕੱਸਤੀ, ਕਿਉਂਕਿ ਨਵੀਂ ਵੀ ਠੀਕ ਸੀ, ਉਨੀ ਪਲੇ ਰਹਿੰਦੀ ਸੀ ਤੇ ਪੁਰਾਣੀ ਚ ਵੀ ਉਨੀ ਪਲੇ ਰਹਿੰਦੀ ਸੀ। ਤੇ ਇੱਧਰ ਆਪਣਾ ਟਾਈਮਿੰਗ ਵਗੈਰਾ ਮਿਲ ਚੁੱਕਿਆ ਹੈਗਾ। ਟਾਈਮਿੰਗ ਮਿਲਾਉਣ ਤੋਂ ਬਾਅਦ ਆਪਾਂ ਇਹਦਾ ਐਡਲ ਗੇਅਰ ਫਿੱਟ ਕਰਤਾ। ਐਡਲ ਗੇਅਰ ਫਿੱਟ ਕਰਨ ਤੋਂ ਬਾਅਦ ਆਪਾਂ ਇਹਦਾ ਬੋਲਟ ਕਰਕੇ ਟਾਈਟ ਤੇ ਅੱਗੇ ਟਾਈਮਿੰਗ ਕਵਰ ਵਗੈਰਾ ਦੀ ਕਰਦੇ ਹਾਂ ਫਿਟਿੰਗ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਸੱਜਣੋ, ਬਾਕੀ ਟਾਈਮਿੰਗ ਕਵਰ ਆਪਣਾ ਫਿੱਟ ਹੋ ਚੁੱਕਿਆ ਹੈਗਾ। ਸੋ ਇਸ ਤੋਂ ਬਾਅਦ ਕਰਦੇ ਹਾਂ ਪੁਲੀ ਵਗੈਰਾ ਦੀ ਫਿਟਿੰਗ। ਲਓ ਵੀ, ਚਲੋ ਸੱਜਣੋ, ਆਪਾਂ ਲਿਫਟ ਪੰਪ ਕਰਤੇ ਫਿੱਟ ਤੇ ਲਿਫਟ ਪੰਪ ਕਰਕੇ ਫਿੱਟ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਸਟੱਡ ਵਗੈਰਾ ਕੱਸ ਕੇ ਤੇ ਸਲੀਵ ਵਾਲਾ ਕੂਲਰ ਆ ਜਿਹੜਾ ਆਪਾਂ ਕਸਾਂਗੇ। ਤੇ ਚਲੋ ਵੀਡੀਓ ਨਾਲ ਬਣੇ ਰਹੋ ਤੁਸੀਂ। ਚਲੋ ਲਿਫਟ ਪੰਪ ਕੱਸ ਕੇ ਆਪਾਂ ਇਧਰੋਂ ਸੈਲਫ ਵੀ ਆਪਣੀ ਕਸੀ ਗਈ, ਟਾਈਮਿੰਗ ਵਗੈਰਾ ਆਪਣਾ ਫਿੱਟ ਹੋ ਗਿਆ ਪ੍ਰੋਪਰ। ਸੋ ਇਸ ਤੋਂ ਬਾਅਦ ਆਪਣੇ ਜੋ ਸਟੱਡ ਆ ਗਏ ਉਹ ਆਪਣਾ ਵੱਢਣੇ ਦਿੱਤੇ ਵੀ ਨੇ ਖਰਾਦ ਵਾਲੀ ਵਰਕਸ਼ਾਪ ਤੇ। ਤੇ ਇਧਰ ਆਪਾਂ ਜਿਹੜਾ ਸਲੀਵ ਵਾਲਾ ਕੂਲਰ ਉਹ ਵਾਸ਼ ਕਰ ਰਹੇ ਹਾਂ। ਜਿਹੜਾ ਸਲੀਵ ਵਾਲਾ ਕੂਲਰ ਆ ਇਹ, ਜਿਹਨੂੰ ਆਪਾਂ ਸਲੀਬਾਂ ਵਾਲਾ ਬਲੌਕ ਵੀ ਕਹਿੰਦੇ ਹਾਂ, ਜੋ ਮਰਜ਼ੀ ਕਹਿੰਦੇ ਹਾਂ, ਅੱਡੋ ਅੱਡ ਮਕੈਨਿਕ ਦੀ ਅੱਡੋ ਅੱਡ ਥਿਉਰੀ ਹੈ ਬੋਲਣ ਦੀ, ਉਹ ਹਿਸਾਬ ਨਾਲ ਅਸੀਂ ਬਲੌਕ ਕਹਿੰਦੇ ਹਾਂ, ਕੂਲਰ ਵੀ ਕਹਿ ਦਿੰਦੇ ਹਾਂ, ਸਾਰਾ ਕੁਝ ਕਹਿ ਦਿੰਦੇ ਹਾਂ। ਇਹ ਆਪਣਾ ਬਦਲਿਆ ਆਪਾਂ ਇਹਦਾ, ਕਿਉਂਕਿ ਜਿਹੜਾ ਨੌ ਸੌ ਸੱਠ ਦਾ ਆਪਣਾ ਇਹਦੇ ਮਤਲਬ ਠੀਕ ਨਹੀਂ ਹੁੰਦਾਗਾ। ਕਾਰਨ ਕੀ ਹੈ ਇਹਦਾ, ਸਲੀਵ ਕੂਲਰ ਆ ਜਿਹੜੀ ਲੈਂਥ ਜ਼ਿਆਦਾ ਹੁੰਦੀ ਆ। ਕਹਿਣ ਦਾ ਮਤਲਬ ਜੇ ਕਿਸੇ ਭਰਾ ਨੇ ਨੌ ਸੌ ਤਰੇਹਠ ਸੌਰੀ, ਕੱਲੀ ਕ੍ਰੈਂਕ ਪਾ ਕੇ ਕਰਨਾ ਹੋਵੇ ਤਾਂ ਤੁਸੀਂ ਸਲੀਵ ਕੂਲਰ ਇਹਦੇ 'ਚ ਨੌ ਸੌ ਸੱਠ ਵਾਲਾ ਧਰ ਸਕਦੇ ਹੋ, ਕਿਉਂਕਿ ਉਦਾਂ ਉਹਦੀ ਫਿਟਿੰਗ ਤੇ ਸਾਰਾ ਸਿਸਟਮ ਸੇਮ ਆਊਗਾ। ਇਹਦਾ ਸਲੀਵ ਕੂਲਰ ਤੁਹਾਨੂੰ ਦਿਖਾ ਦਿੰਦਾ ਮੈਂ, ਆ ਪਿਆ ਆਪਣਾ ਆ ਇਹਦਾ ਸਲੀਵ ਕੂਲਰ ਆ, ਕਿਉਂਕਿ ਇਹਦੀ ਜਿਹੜੀ ਆ ਲੈਂਥ ਆ ਇਹਦੀ ਜ਼ਿਆਦਾ ਏ, ਜਿਹਦੇ ਕਾਰਨ ਕਰਕੇ ਆਪਾਂ ਨੂੰ ਚੇਂਜ ਕਰਨਾ ਪਿਆ। ਜੇ ਆਪਾਂ ਇਹਦਾ ਫੇਸ ਲਵਾਉਂਦੇ ਸੀ ਤਾਂ ਇਹ ਜ਼ਿਆਦਾ ਵੱਢਿਆ ਜਾਂਦਾ ਸੀ, ਜਿਹਦੇ ਕਾਰਨ ਕਰਕੇ ਥੱਲਿਓਂ ਪਤਲਾ ਰਹਿੰਦਾ ਸੀ। ਤੇ ਚਲੋ ਸੱਜਣੋ, ਆਪਾਂ ਸਲੀਵ ਕੂਲਰ ਧੋ ਕੇ ਇਹਨੂੰ ਪੇਂਟ ਪੂੰਟ ਮਾਰਦੇ ਆਂ, ਕਿਉਂਕਿ ਤੁਹਾਨੂੰ ਪਤਾ ਇਦਾਂ ਭੈੜਾ ਲੱਗੂਗਾ ਆਪਣਾ। ਇਹਨੂੰ ਸਪਰੇਅ ਵਾਲਾ ਪੇਂਟ ਹੀ ਕਰ ਦਿੰਨੇ ਆਪਾਂ। ਤੇ ਚਲੋ ਕਰਕੇ ਤਾਂ ਆਪਾਂ ਇਹਨੂੰ ਅੱਜ ਉੱਪਰ ਕਰਕੇ ਫਿੱਟ ਤੇ ਸਲੀਵ ਲਾਈਨਰ ਜੋ ਆਪਾਂ ਫਿੱਟ ਕਰਦੇ ਆਂ।